ਸਤਿਗੁਰੂ ਕਲਗੀਧਰ ਪਾਤਸ਼ਾਹ ਦੀ ਪਵਿੱਤਰ ਬਾਣੀ ਦੇ ਫੁੱਲਾਂ ਦੇ ਜੋੜ ਤੇ ਬੜੀ ਸ਼ਰਧਾ ਭਾਵ ਦੇ ਨਾਲ ਸਰਵਣ ਕਰਕੇ ਬਾਰੇ ਸੁਣੀਏ। ਹਾਂਜੀ।
ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਵਾਹਿਗੁਰੂ
ਸਵਈਆ। ਤੁਛ ਬਚੇ ਭਜ ਕੈ ਰਣ ਤਿਆਗ ਕੈ, ਸੁੰਭ ਨਿਸੁੰਭ ਪੈ ਜਾਏ ਪੁਕਾਰੇ। ਸਰੌਣਤ ਬੀਜ ਹਨਿਓ ਦੁਹਨੇ ਮਿਲ, ਔਰ ਮਹਾ ਭਟ ਮਾਰ ਬਿਦਾਰੇ। ਇਉ ਸੁਨ ਕੈ ਉਨਕੇ ਮੁਖ ਤੇ, ਤਬ ਬੋਲ ਉਠਿਓ ਕਰ ਖੱਗ ਸੰਭਾਰੇ। ਇਉ ਹਨਹੁ ਬਰ ਚੰਡ ਪ੍ਰਚੰਡ, ਅਜਾ ਬਨ ਮੈਂ ਜਿਮ ਸਿੰਘ ਪਛਾਰੇ। ਦੋਹਰਾ। ਸਕਲ ਘਟਕ ਕੇ ਭਟਕ ਕੋ, ਦਇਓ ਜੁਧ ਕੋ ਸਾਜ। ਸ਼ਸਤਰ ਪਹਿਰ ਕੈ ਇਉ ਕਹਿਓ, ਹਨਹੁ ਚੰਡਹਿ ਆਜ। ਸਵਈਆ। ਕੋਪ ਕੈ ਸੁੰਭ ਨਿਸੁੰਭ ਚੜੇ, ਧੁਨ ਦੁੰਦੁਭ ਕੀ ਦਸਹੂੰ ਦਿਸ ਧਾਈ। ਪਾਇਕ ਅਗਰ ਭਏ ਮਦ ਬਾਜ, ਰਥੀ ਰਥ ਸਾਜ ਕੈ ਪਾਂਤ ਬਨਾਈ। ਮਾਤੇ ਮਤੰਗਨ ਕੇ ਪੁੰਜਨ ਊਪਰ, ਮਾਤੇ ਮਤੰਗ ਕੇ ਪੁੰਜਨ ਊਪਰ, ਸੁੰਦਰ ਤੁੰਗ ਧੁਜਾ ਫਹਿਰਾਈ। ਸਕਰ ਸੋ।